ਇਹ ਕਿਚਨ ਟਿਪਸ ਤੁਹਾਡੇ ਬਹੁਤ ਕੰਮ ਆਉਣਗੇ, ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਤੁਹਾਡੇ ਸਰੀਰ ਅੰਦਰ ਗਰਮੀ ਪੈ ਗਈ ਹੈ ਤਾਂ ਤੁਸੀਂ ਗੁਲਕੰਦ ਦਾ ਸੇਵਨ ਕਰ ਸਕਦੇ ਹੋ, ਇਸ ਨਾਲ ਸਰੀਰ ਦੀ ਗਰਮੀ ਬਾਹਰ ਨਿਕਲਦੀ ਹੈ। ਨੰਬਰ ਦੋ, ਜੇਕਰ ਤੁਸੀਂ ਖਰਬੂਜ਼ਾ ਤੇ ਤਰਬੂਜ਼ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਅੰਦਰ ਕਦੇ ਵੀ ਪਾਣੀ ਦੀ ਕਮੀ ਨਹੀਂ ਹੋਵੇਗੀ। ਨੰਬਰ ਤਿੰਨ, ਸੌਂਫ ਵਾਲਾ ਪਾਣੀ ਪੀਣਾ ਬਹੁਤ ਹੀ ਫਾਇਦੇਮੰਦ ਹੈ, ਇਸ ਨਾਲ ਯੂਰਿਕ ਇਨਫੈਕਸ਼ਨ ਖਤਮ ਹੋ ਜਾਂਦੀ ਹੈ। ਨੰਬਰ ਚਾਰ, ਜੇਕਰ ਸਰੀਰ ਅੰਦਰ ਖੂਨ ਦੀ ਕਮੀ ਹੋ ਗਈ ਹੋਵੇ ਤਾਂ ਚੁਕੰਦਰ ਦਾ ਸੇਵਨ ਕਰ ਸਕਦੇ ਹੋ, ਅਨਾਰ ਖਾ ਸਕਦੇ ਹੋ ਤੇ ਨਾਲ ਹੀ ਤੁਸੀਂ ਕਿਸ਼ਮਿਸ਼ ਵੀ ਭਿਉਂ ਕੇ ਖਾ ਸਕਦੇ ਹੋ। ਇਸ ਨਾਲ ਖੂਨ ਦੀ ਕਮੀ ਬਹੁਤ ਜਲਦੀ ਪੂਰੀ ਹੋ ਜਾਵੇਗੀ। ਨੰਬਰ ਪੰਜ, ਜੇਕਰ ਤੁਸੀਂ ਆਪਣੀ ਯਾਦ ਸ਼ਕਤੀ ਨੂੰ ਵਧਾਉਣਾ ਚਾਹੁੰਦੇ ਹੋ ਤਾਂ ਚਣੇ ਦੀ ਦਾਲ ਜਿੰਨਾ ਚੂਨਾ ਦਹੀਂ ਜਾਂ ਫਿਰ ਲੱਸੀ ਵਿੱਚ ਮਿਲਾ ਕੇ ਪੀ ਲਓ। ਨੰਬਰ ਛੇ, ਜੇਕਰ ਤੁਸੀਂ ਰਾਤ ਦੀ ਬਚੀ ਹੋਈ ਰੋਟੀ ਸਵੇਰ ਦੇ ਸਮੇਂ ਖਾ ਲੈਂਦੇ ਹੋ ਤਾਂ ਤੁਹਾਡੇ ਜਿੰਨਾ ਸਿਹਤਮੰਦ ਕੋਈ ਵੀ ਨਹੀਂ ਹੋ ਸਕਦਾ ਤੇ ਨਾਲ ਹੀ ਸਰੀਰ ਨੂੰ ਜ਼ਿਆਦਾ ਫਾਈਬਰ ਪ੍ਰਦਾਨ ਕਰਦੀ ਹੈ। ਨੰਬਰ ਸੱਤ, ਸਵੇਰੇ ਉੱਠਣ ਸਾਰ ਪਹਿਲਾਂ ਇੱਕ ਗਲਾਸ ਗੁਣਗੁਣਾ ਪਾਣੀ ਪੀਵੋ ਤਾਂ ਜੋ ਤੁਹਾਡੇ ਮੂੰਹ ਦੀ ਲਾਰ ਤੁਹਾਡੇ ਅੰਦਰ ਜਾਵੇ। ਇਸ ਨਾਲ ਸਰੀਰ ਨੂੰ ਕਾਫੀ ਲਾਭ ਮਿਲਦੇ ਨੇ। ਇਸ ਤੋਂ ਬਾਅਦ ਮੂੰਹ ਧੋਵੋ ਜਾਂ ਬੁਰਸ਼ ਕਰੋ। ਨੰਬਰ ਅੱਠ, ਜਦੋਂ ਵੀ ਤੁਸੀਂ ਕੋਈ ਵੀ ਫਲ ਖਾਣਾ ਤਾਂ ਦੁਪਹਿਰ ਤੱਕ ਹੀ ਖਾਓ, ਜੋ ਸਿਹਤ ਲਈ ਸਹੀ ਹੈ। ਨਾਲ ਹੀ ਤਾਂਬੇ ਦੇ ਬਰਤਨ ਵਿੱਚ ਪਾਣੀ ਪੀਵੋ, ਸਰੀਰ ਦਾ ਹਰ ਹਿੱਸਾ ਚਮਕਣ ਲੱਗ ਜਾਵੇਗਾ। ਦਿਨ ਦੀ ਸ਼ੁਰੂਆਤ ਨਿੰਬੂ ਪਾਣੀ ਨਾਲ ਕਰੋ। ਨੰਬਰ ਨੌ, ਜਿਨ੍ਹਾਂ ਔਰਤਾਂ ਨੂੰ ਪਾਣੀ ਪੈਣ ਦੀ ਸਮੱਸਿਆ ਹੁੰਦੀ ਹੈ, ਉਹ ਭਿੱਜੀ ਹੋਈ ਅੰਜੀਰ ਦਾ ਸੇਵਨ ਰੋਜ਼ਾਨਾ ਕਰੋ। ਜੇਕਰ ਦੰਦਾਂ ਵਿੱਚ ਦਰਦ ਰਹਿੰਦਾ ਹੈ ਤਾਂ ਤੁਸੀਂ ਨਮਕ ਹਲਦੀ ਪਾ ਕੇ ਗਰਾਰੇ ਕਰੋ। ਨੰਬਰ ਦਸ, ਜੋੜਾਂ ਵਿੱਚ ਦਰਦ, ਮੋਚ ਦੀ ਸਮੱਸਿਆ ਰਹਿੰਦੀ ਹੈ ਤਾਂ ਸਫੈਦ ਤਿਲਾਂ ਦਾ ਸੇਵਨ ਕਰੋ। ਜੇਕਰ ਚੱਕਰ ਆ ਰਹੇ ਹੋਣ ਤਾਂ ਚਿਹਰਾ ਪੀਲਾ ਪੈ ਜਾਵੇ ਤਾਂ ਚੁਕੰਦਰ ਖਾਓ, ਇਸ ਨਾਲ ਲਾਭ ਮਿਲੇਗਾ। ਨੰਬਰ ਗਿਆਰਾਂ, ਜਿਹੜੀਆਂ ਔਰਤਾਂ ਸਵੇਰੇ ਖਾਲੀ ਪੇਟ ਦੇਸੀ ਘਿਓ ਦਾ ਸੇਵਨ ਕਰਦੀਆਂ ਨੇ, ਉਹਨਾਂ ਔਰਤਾਂ ਦੀ ਯਾਦ ਸ਼ਕਤੀ ਬਹੁਤ ਤੇਜ਼ ਹੁੰਦੀ ਹੈ। ਨੰਬਰ ਬਾਰਾਂ, ਜਿਹੜੀਆਂ ਔਰਤਾਂ ਬਹੁਤ ਘੱਟ ਪਾਣੀ ਪੀਂਦੀਆਂ ਨੇ, ਉਹਨਾਂ ਦੇ ਦਿਮਾਗ ਅੰਦਰ ਖੂਨ ਦੇ ਧੱਕੇ ਜੰਮਣ ਲੱਗ ਜਾਂਦੇ ਆ, ਜਿਸ ਨਾਲ ਉਹ ਕਈ ਵਾਰ ਚੱਕਰ ਖਾ ਕੇ ਵੀ ਡਿੱਗ ਜਾਂਦੀਆਂ ਹਨ। ਨੰਬਰ ਤੇਰਾਂ, ਦਹੀਂ ਉੱਪਰ ਵਾਲਾ ਪਾਣੀ ਲੀਵਰ ਨੂੰ ਸਾਫ਼ ਕਰਦਾ, ਇਸ ਨੂੰ ਪੀਣਾ ਦਿਨ ਵਿੱਚ ਇੱਕ ਵਾਰ ਬਹੁਤ ਜ਼ਰੂਰੀ ਹੈ। ਨੰਬਰ ਚੌਦਾਂ, ਕੋਈ ਵੀ ਖੱਟੀ ਚੀਜ਼ ਖਾਣ ਤੋਂ ਬਾਅਦ ਕਦੇ ਵੀ ਪਾਣੀ ਨਾ ਪੀਵੋ, ਇਸ ਨਾਲ ਪੇਟ ਅੰਦਰ ਸੋਜ ਹੋ ਸਕਦੀ ਹੈ। ਖਾਲੀ ਪੇਟ ਜੇਕਰ ਤੁਸੀਂ ਆਪਣੇ ਵਾਲਾਂ ਵਿੱਚ ਕੰਘੀ ਕਰ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਵਾਲ ਮਜ਼ਬੂਤ ਹੋ ਜਾਂਦੇ ਹਨ। ਨੰਬਰ ਪੰਦਰਾਂ, ਜੇਕਰ ਤੁਹਾਨੂੰ ਖਾਂਸੀ ਦੇ ਨਾਲ ਨਾਲ ਗਲੇ ਨਾਲ ਸੰਬੰਧਿਤ ਕੋਈ ਵੀ ਸਮੱਸਿਆ ਤਾਂ ਤੁਸੀਂ ਫਟਕੜੀ ਨੂੰ ਤਵੇ ਤੇ ਭੁੰਨ ਕੇ ਪਾਣੀ ਵਿੱਚ ਮਿਲਾ ਕੇ ਪੀ ਲਓ, ਇਸ ਨਾਲ ਆਰਾਮ ਮਿਲੇਗਾ। ਨੰਬਰ ਸੋਲਾਂ, ਕਈ ਲੋਕਾਂ ਨੂੰ ਛਾਤੀ ਜਾਮ ਹੋਣ ਦੇ ਨਾਲ ਖਾਂਸੀ ਦੀ ਸਮੱਸਿਆ ਬਹੁਤ ਹੁੰਦੀ ਹੈ। ਜੇਕਰ ਤੁਸੀਂ ਵੀ ਇਸ ਦਾ ਸ਼ਿਕਾਰ ਹੋ ਤਾਂ ਫਟਕੜੀ ਨੂੰ ਪਾਣੀ ਵਿੱਚ ਘੋਲ ਕੇ ਗਰਾਰੇ ਕਰ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਸਤਾਰਾਂ, ਜੇਕਰ ਗਲੇ ਵਿੱਚ ਖਰਾਸ਼ ਹੋ ਰਹੀ ਹੈ ਤਾਂ ਤੁਸੀਂ ਤੁਲਸੀ ਦੇ ਚਾਰ ਪੰਜ ਪੱਤੇ ਲੈ ਕੇ ਇਹਨਾਂ ਨੂੰ ਪਾਣੀ ਵਿੱਚ ਉਬਾਲ ਲਓ, ਇਸ ਨਾਲ ਗਰਾਰੇ ਕਰਨੇ ਸ਼ੁਰੂ ਕਰੋ, ਇਸ ਨਾਲ ਬਹੁਤ ਲਾਭ ਮਿਲੇਗਾ।
ਨੰਬਰ ਅਠਾਰਾਂ, ਕੱਚਾ ਲਸਣ ਖਾਣ ਨਾਲ ਦਿਲ ਮਜ਼ਬੂਤ ਹੁੰਦਾ, ਨਾਲ ਹੀ ਖੂਨ ਵੀ ਸਾਫ਼ ਰਹਿੰਦਾ। ਇਸ ਨਾਲ ਤੁਸੀਂ ਹਾਰਟ ਅਟੈਕ ਦੀ ਸਮੱਸਿਆ ਤੋਂ ਵੀ ਬਚੇ ਰਹਿ ਸਕਦੇ ਹੋ। ਨੰਬਰ ਉੱਨੀ, ਇਲਾਇਚੀ ਵਾਲਾ ਦੁੱਧ ਪੀਣ ਨਾਲ ਤੁਹਾਡਾ ਹਾਜ਼ਮਾ ਸਹੀ ਰਹਿੰਦਾ, ਨਾਲ ਹੀ ਕਬਜ਼ ਦੀ ਸਮੱਸਿਆ ਨਹੀਂ ਹੁੰਦੀ, ਦੁੱਧ ਤੇ ਖਾਣਾ ਆਸਾਨੀ ਨਾਲ ਪਚ ਜਾਂਦਾ ਹੈ। ਨੰਬਰ ਵੀਹ, ਜੇਕਰ ਤੁਸੀਂ ਆਪਣੇ ਚਿਹਰੇ ਦੇ ਵਾਲਾਂ ਨੂੰ ਖਤਮ ਕਰਨਾ ਚਾਹੁੰਦੇ ਹੋ ਤਾਂ ਮਸਰ ਦੀ ਦਾਲ ਨੂੰ ਪੀਸ ਕੇ ਇਸ ਵਿੱਚ ਨਿੰਬੂ ਦਾ ਰਸ ਮਿਲਾ ਲਓ ਤੇ ਸ਼ਹਿਦ ਮਿਲਾ ਲਓ। ਫਿਰ ਇਸ ਨੂੰ ਕੁਝ ਸਮੇਂ ਤੱਕ ਆਪਣੇ ਚਿਹਰੇ ਤੇ ਲਗਾ ਕੇ ਰੱਖੋ ਤੇ ਫਿਰ ਰਗੜ ਕੇ ਧੋ ਦਿਓ, ਲਾਭ ਮਿਲੇਗਾ। ਨੰਬਰ ਇੱਕੀ, ਆਲੂ ਦਾ ਛਿਲਕਾ ਤੁਹਾਡੀ ਚਮੜੀ ਉੱਪਰ ਬਲੀਚ ਦਾ ਕੰਮ ਕਰਦਾ। ਇਸ ਨੂੰ ਸੁੱਟਣ ਦੀ ਬਜਾਏ ਚਿਹਰੇ ਉੱਪਰ ਇਸਤੇਮਾਲ ਕਰੋ, ਇਸ ਨਾਲ ਚਿਹਰੇ ਤੇ ਬਹੁਤ ਚਮਕ ਆਵੇਗੀ। ਨੰਬਰ ਬਾਈ, ਜੇਕਰ ਮੂੰਹ ਵਿੱਚ ਛਾਲੇ ਹੁੰਦੇ ਹੋਣ ਤਾਂ ਗੁੜ ਨੂੰ ਕਦੇ ਵੀ ਚੂਸਣਾ ਨਾ ਭੁੱਲੋ, ਸਗੋਂ ਖਾਣਾ ਖਾਣ ਤੋਂ ਤੁਰੰਤ ਬਾਅਦ ਗੁੜ ਚੂਸੋ, ਇਸ ਨਾਲ ਛਾਲੇ ਖਤਮ ਹੋ ਜਾਣਗੇ। ਨੰਬਰ ਤੇਈ, ਪਿਆਜ਼ ਦੇ ਰਸ ਵਿੱਚ ਨਿੰਬੂ ਦਾ ਰਸ ਮਿਲਾ ਕੇ ਪੀਣ ਨਾਲ ਉਲਟੀ ਆਉਣ ਦੀ ਸਮੱਸਿਆ ਬੰਦ ਹੋ ਜਾਂਦੀ ਹੈ। ਖਾਲੀ ਪੇਟ ਅਖਰੋਟ ਦੀਆਂ ਗਿਰੀਆਂ ਭਿਉਂ ਕੇ ਖਾਓ, ਇਸ ਨਾਲ ਕੁਝ ਹੀ ਦਿਨਾਂ ਵਿੱਚ ਜੋੜਾਂ ਦਾ ਦਰਦ ਦੂਰ ਹੋ ਜਾਵੇਗਾ। ਨੰਬਰ ਚੌਵੀ, ਸੰਤਰੇ ਦੇ ਰਸ ਵਿੱਚ ਥੋੜ੍ਹਾ ਜਿਹਾ ਸ਼ਹਿਦ ਮਿਲਾ ਕੇ ਜੇਕਰ ਤੁਸੀਂ ਦਿਨ ਵਿੱਚ ਦੋ ਤੋਂ ਤਿੰਨ ਵਾਰ ਪੀ ਲੈਂਦੇ ਹੋ ਤਾਂ ਗਰਭਵਤੀ ਔਰਤ ਦੀ ਦਸਤ ਦੀ ਸਮੱਸਿਆ ਖਤਮ ਹੋ ਜਾਂਦੀ ਹੈ। ਨੰਬਰ ਪੱਚੀ, ਜੇਕਰ ਤੁਹਾਨੂੰ ਕਬਜ਼ ਦੀ ਸਮੱਸਿਆ ਰਹਿੰਦੀ ਹੈ ਤਾਂ ਤੁਸੀਂ ਪਪੀਤੇ ਦਾ ਜਾਂ ਫਿਰ ਅਮਰੂਦ ਦਾ ਸੇਵਨ ਜ਼ਿਆਦਾ ਤੋਂ ਜ਼ਿਆਦਾ ਕਰੋ, ਇਸ ਨਾਲ ਬਹੁਤ ਫਾਇਦਾ ਮਿਲੇਗਾ, ਪੇਟ ਸਾਫ਼ ਹੋ ਜਾਵੇਗਾ। ਨੰਬਰ ਛੱਬੀ, ਜੇਕਰ ਤੁਸੀਂ ਪਾਣੀ ਵਿੱਚ ਇਲਾਇਚੀ ਨੂੰ ਉਬਾਲ ਕੇ ਉਸ ਵਿੱਚ ਨਿੰਬੂ ਦਾ ਰਸ ਮਿਲਾ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਵਜ਼ਨ ਨੂੰ ਆਸਾਨੀ ਨਾਲ ਘੱਟ ਕੀਤਾ ਜਾ ਸਕਦਾ ਹੈ। ਨੰਬਰ ਸਤਾਈ, ਗਿੱਲੇ ਵਾਲਾਂ ਵਿੱਚ ਕੰਘੀ ਕਰਨਾ ਵਾਲ ਝੜਦੀ ਝੜਨ ਲੱਗ ਜਾਂਦੇ ਆ। ਰਾਤ ਦੇ ਸਮੇਂ ਦੁੱਧ ਦਾ ਸੇਵਨ ਜ਼ਰੂਰ ਕਰੋ, ਇਸ ਨਾਲ ਹੱਡੀਆਂ ਕਦੇ ਵੀ ਕਮਜ਼ੋਰ ਨਹੀਂ ਹੋਣਗੀਆਂ, ਸਰੀਰ ਨੂੰ ਤਾਕਤ ਮਿਲੇਗੀ। ਨੰਬਰ ਅਠਾਈ, ਜੇਕਰ ਤੁਸੀਂ ਟਿਕਟਿਕੀ ਲਗਾ ਕੇ ਖਾਣਾ ਖਾਂਦੇ ਹੋ ਤਾਂ ਇਸ ਨਾਲ ਸਾਹ ਦੀ ਬਿਮਾਰੀ ਦਾ ਤੁਸੀਂ ਸ਼ਿਕਾਰ ਹੋ ਸਕਦੇ ਹੋ। ਨੰਬਰ ਉਨੱਤੀ, ਰੋਜ਼ਾਨਾ ਇੱਕ ਗਲਾਸ ਨਿੰਬੂ ਦਾ ਪਾਣੀ ਜ਼ਰੂਰ ਪੀਣਾ ਚਾਹੀਦਾ। ਇਸ ਨਾਲ ਇੱਕ ਤਾਂ ਮੋਟਾਪਾ ਨਹੀਂ ਵੱਧਦਾ, ਦੂਸਰਾ ਇਸ ਨਾਲ ਤੁਹਾਡਾ ਸਰੀਰ ਵੀ ਤੰਦਰੁਸਤ ਰਹਿੰਦਾ ਹੈ। ਨੰਬਰ ਤੀਹ, ਜ਼ਿਆਦਾ ਅਚਾਰ ਦਾ ਸੇਵਨ ਕਰਨਾ ਤੁਸੀਂ ਪੇਟ ਗੈਸ ਤੇ ਪੇਟ ਦਰਦ ਦੀ ਸਮੱਸਿਆ ਦਾ ਸ਼ਿਕਾਰ ਹੋ ਸਕਦੇ ਹੋ, ਨਾਲ ਹੀ ਔਰਤਾਂ ਨੂੰ ਪਾਣੀ ਵੀ ਪੈਣ ਲੱਗ ਜਾਂਦਾ ਹੈ। ਨੰਬਰ ਇਕੱਤੀ, ਇੱਕ ਚਮਚ ਨਾਰੀਅਲ ਤੇਲ ਵਿੱਚ ਅੱਧਾ ਚਮਚ ਸ਼ਹਿਦ ਮਿਲਾ ਕੇ ਆਪਣੇ ਚਿਹਰੇ ਉੱਪਰ ਲਗਾਓ ਤੇ ਪੰਦਰਾਂ ਵੀਹ ਮਿੰਟ ਰੱਖਣ ਤੋਂ ਬਾਅਦ ਚਿਹਰੇ ਨੂੰ ਧੋ ਲਓ, ਇਸ ਨਾਲ ਚਿਹਰੇ ਤੇ ਬਹੁਤ ਚਮਕ ਆਵੇਗੀ। ਨੰਬਰ ਬੱਤੀ, ਜੇਕਰ ਤੁਸੀਂ ਦਿਨ ਵਿੱਚ ਇੱਕ ਵਾਰ ਚਾਹ ਪੀ ਲੈਂਦੇ ਹੋ ਤਾਂ ਇਸ ਨਾਲ ਨੁਕਸਾਨ ਦੀ ਜਗ੍ਹਾ ਫਾਇਦਾ ਹੀ ਮਿਲਦਾ। ਇਸ ਨਾਲ ਹਾਰਟ ਅਟੈਕ ਦਾ ਖਤਰਾ ਘੱਟ ਹੋ ਜਾਂਦਾ, ਬੀਪੀ ਕੰਟਰੋਲ ਵਿੱਚ ਰਹਿੰਦਾ ਹੈ। ਨੰਬਰ ਤੇਤੀ, ਸਵੇਰ ਦੇ ਸਮੇਂ ਨਾਰੀਅਲ ਪਾਣੀ ਪੀਣ ਨਾਲ ਐਸਿਡਿਟੀ ਨਹੀਂ ਹੁੰਦੀ, ਨਾਲ ਹੀ ਸ਼ਹਿਦ ਵਾਲਾ ਪਾਣੀ ਪੀਣ ਨਾਲ ਖੂਨ ਦੀ ਕਮੀ ਨਹੀਂ ਹੁੰਦੀ। ਨੰਬਰ ਚੌਂਤੀ, ਵਾਰ-ਵਾਰ ਪੇਟ ਫੁੱਲਦਾ ਤਾਂ ਅਜਵਾਇਣ ਖਾਓ, ਦਿਲ ਘਬਰਾਉਂਦਾ, ਚੱਕਰ ਆਉਂਦੇ ਆ ਤਾਂ ਤੁਲਸੀ ਦੇ ਪੱਤੇ ਚਬਾ ਲਓ, ਜਲਦੀ ਥਕਾਵਟ ਹੋ ਜਾਂਦੀ ਹੈ ਤਾਂ ਅੱਖਾਂ ਦੀ ਰੌਸ਼ਨੀ ਘੱਟ ਜਾ ਰਹੀ ਹੈ ਤਾਂ ਗਾਜਰ ਦਾ ਸੇਵਨ ਕਰੋ। ਨੰਬਰ ਪੈਂਤੀ, ਨਿੰਬੂ ਦਾ ਪਾਣੀ ਕੰਘੀ ਉੱਪਰ ਲਗਾ ਕੇ ਵਾਲਾਂ ਵਿੱਚ ਲਗਾਉਣ ਨਾਲ ਵਾਲਾਂ ਦੀ ਚਮਕ ਵਧਣ ਲੱਗ ਜਾਂਦੀ ਹੈ, ਨਾਲ ਹੀ ਵਾਲ ਵੀ ਸਿਲਕੀ ਹੋ ਜਾਂਦੇ ਆ। ਭੁੱਖ ਨਾ ਲੱਗ ਰਹੀ ਹੋਵੇ ਤਾਂ ਤੁਸੀਂ ਪਾਣੀ ਵਿੱਚ ਕਾਲੀ ਮਿਰਚ ਮਿਲਾ ਕੇ ਪੀ ਲਓ, ਭੁੱਖ ਲੱਗਣ ਲੱਗ ਜਾਵੇਗੀ।
ਨੰਬਰ ਛੱਤੀ, ਜੇਕਰ ਤੁਸੀਂ ਇੱਕ ਮਹੀਨੇ ਤੱਕ ਕਣਕ ਦਾ ਆਟਾ ਨਹੀਂ ਖਾਂਦੇ ਤਾਂ ਇਸ ਨਾਲ ਸਰੀਰ ਅੰਦਰ ਕਾਫੀ ਬਦਲਾਅ ਆਉਣ ਲੱਗ ਜਾਂਦੇ ਆ, ਚਿਹਰਾ ਸਾਫ਼ ਹੋ ਜਾਵੇਗਾ, ਮੋਟਾਪਾ ਘੱਟ ਹੋਵੇਗਾ, ਨਾਲ ਹੀ ਕਬਜ਼ ਦੀ ਸਮੱਸਿਆ ਵੀ ਦੂਰ ਹੋ ਜਾਵੇਗੀ। ਨੰਬਰ ਸੈਂਤੀ, ਵਜ਼ਨ ਨੂੰ ਘੱਟ ਕਰਨ ਲਈ ਦਹੀਂ ਖਾਓ, ਦੁੱਧ ਦਾ ਸੇਵਨ ਨਾ ਕਰੋ, ਪੂਰਾ ਦਿਨ ਗੁਨਗੁਨਾ ਪਾਣੀ ਪੀਵੋ, ਖਾਣਾ ਖਾਣ ਤੋਂ ਤੁਰੰਤ ਨਾ ਸੌਂਵੋ, ਨਿੰਬੂ ਪਾਣੀ ਅਤੇ ਨਾਰੀਅਲ ਪਾਣੀ ਦਾ ਜ਼ਿਆਦਾ ਤੋਂ ਜ਼ਿਆਦਾ ਸੇਵਨ ਕਰੋ, ਕੁਝ ਸਮਾਂ ਕਸਰਤ ਜ਼ਰੂਰ ਕਰੋ। ਨੰਬਰ ਅਠੱਤੀ, ਕੱਚੀ ਲੱਸੀ ਪੀਣ ਨਾਲ ਕਦੇ ਵੀ ਤੇਜ਼ਾਬ ਨਹੀਂ ਬਣਦਾ, ਨਾਲ ਹੀ ਇਹ ਸਾਡੇ ਸਰੀਰ ਨੂੰ ਕਈ ਲਾਭ ਵੀ ਦਿੰਦੀ ਹੈ। ਨੰਬਰ ਉਨਤਾਲੀ, ਜੇਕਰ ਤੁਹਾਡੇ ਚਿਹਰੇ ਤੇ ਤਿਲ ਨੇ ਜਾਂ ਤੁਸੀਂ ਸੇਬ ਦੇ ਸਿਰਕੇ ਨੂੰ ਕਾਟਨ ਦੀ ਮਦਦ ਨਾਲ ਉਸ ਜਗ੍ਹਾ ਤੇ ਲਗਾ ਸਕਦੇ ਹੋ ਜਿਸ ਜਗ੍ਹਾ ਤੇ ਤਿਲ ਨੇ, ਇਸ ਨਾਲ ਤਿਲਾਂ ਨੂੰ ਖਤਮ ਕਰਨ ਵਿੱਚ ਬਹੁਤ ਲਾਭ ਮਿਲੇਗਾ। ਨੰਬਰ ਚਾਲੀ, ਹਰੀ ਇਲਾਇਚੀ ਸਾਡੇ ਪਾਚਨ ਤੰਤਰ ਨੂੰ ਮਜ਼ਬੂਤ ਕਰਨ ਦਾ ਕੰਮ ਕਰਦੀ ਹੈ। ਜੇਕਰ ਤੁਹਾਨੂੰ ਗੈਸ, ਕਬਜ਼, ਅਪਚ ਦੀ ਸਮੱਸਿਆ ਰਹਿੰਦੀ ਹੈ ਤਾਂ ਤੁਸੀਂ ਹਰੀ ਇਲਾਇਚੀ ਜ਼ਰੂਰ ਚਬਾ ਲਿਆ ਕਰੋ। ਨੰਬਰ ਇਕਤਾਲੀ, ਜੇਕਰ ਤੁਸੀਂ ਦਹੀਂ ਦੇ ਨਾਲ ਗਰਮ ਰੋਟੀ ਖਾਂਦੇ ਹੋ ਤਾਂ ਇਸ ਨਾਲ ਤੁਹਾਡਾ ਪਾਚਨ ਤੰਤਰ ਖਰਾਬ ਹੋਣ ਲੱਗ ਜਾਂਦਾ ਹੈ। ਨੰਬਰ ਬਿਆਲੀ, ਘਰ ਵਿੱਚ ਗੇਂਦੇ ਦਾ ਫੁੱਲ ਲਗਾਉਣ ਨਾਲ ਮੱਛਰ ਦੂਰ ਰਹਿੰਦੇ ਆ। ਰੋਜ਼ਾਨਾ ਪਿਆਜ਼ ਖਾਣ ਨਾਲ ਪੇਟ ਵਿੱਚ ਕਦੇ ਵੀ ਕੀੜੇ ਨਹੀਂ ਬਣਦੇ। ਨੰਬਰ ਤਰਤਾਲੀ, ਜੇਕਰ ਤੁਸੀਂ ਪੇਟ ਦਰਦ ਤੋਂ ਪਰੇਸ਼ਾਨ ਹੋ ਤਾਂ ਅਜਵਾਇਣ ਨਾਲ ਕਾਲਾ ਨਮਕ ਖਾ ਲਓ, ਇਸ ਨਾਲ ਬਹੁਤ ਆਰਾਮ ਮਿਲੇਗਾ। ਨੰਬਰ ਚੁਤਾਲੀ, ਜਿਹੜੇ ਲੋਕ ਉਲਟੇ ਸੌਂਦੇ ਉਹਨਾਂ ਨੂੰ ਹਾਰਟ ਅਟੈਕ ਦਾ ਖਤਰਾ ਕਾਫੀ ਹੱਦ ਤੱਕ ਵਧਣ ਲੱਗ ਜਾਂਦਾ, ਨਾਲ ਹੀ ਸਾਹ ਫੁੱਲਣ ਦੀ ਸਮੱਸਿਆ ਵੀ ਹੋ ਜਾਂਦੀ ਹੈ। ਨੰਬਰ ਪੰਤਾਲੀ, ਜੇਕਰ ਤੁਸੀਂ ਬਾਥੂ ਦਾ ਰਾਇਤਾ ਬਣਾ ਕੇ ਖਾਂਦੇ ਹੋ ਤਾਂ ਇਸ ਨਾਲ ਲੀਵਰ ਨੂੰ ਬਹੁਤ ਫਾਇਦਾ ਦਿੰਦਾ ਤੇ ਨਾਲ ਹੀ ਜੇਕਰ ਘਰ ਵਿੱਚ ਚੂਹੇ ਬਹੁਤ ਜ਼ਿਆਦਾ ਹੋਣ ਤਾਂ ਤੁਸੀਂ ਹਰ ਕੋਨੇ ਵਿੱਚ ਕਪੂਰ ਰੱਖ ਸਕਦੇ ਹੋ। ਨੰਬਰ ਛਿਆਲੀ, ਜੇਕਰ ਤੁਹਾਡੇ ਹੱਥ ਪੈਰ ਹਮੇਸ਼ਾ ਠੰਡੇ ਰਹਿੰਦੇ ਆ ਤਾਂ ਤੁਹਾਡੇ ਅੰਦਰ ਖੂਨ ਦੀ ਕਮੀ ਆ। ਜੇਕਰ ਤੁਸੀਂ ਰਾਤ ਨੂੰ ਪਿਸ਼ਾਬ ਕਰਕੇ ਸੌਂਦੇ ਹੋ ਤਾਂ ਇਸ ਨਾਲ ਤੁਹਾਡੇ ਗੁਰਦੇ ਕਦੇ ਵੀ ਖਰਾਬ ਨਹੀਂ ਹੋਣਗੇ। ਨੰਬਰ ਸੰਤਾਲੀ, ਜੇਕਰ ਤੁਸੀਂ ਧੁੰਨੀ ਵਿੱਚ ਇੱਕ ਅਦਰਕ ਦਾ ਟੁਕੜਾ ਰੱਖ ਲੈਂਦੇ ਹੋ ਤਾਂ ਇਸ ਨਾਲ ਵਧਿਆ ਹੋਇਆ ਪੇਟ ਅੰਦਰ ਹੋਣ ਲੱਗ ਜਾਂਦਾ, ਨਾਲ ਹੀ ਗੈਸ ਨੂੰ ਬਾਹਰ ਕੱਢਦਾ ਹੈ। ਨੰਬਰ ਅਠਤਾਲੀ, ਔਰਤਾਂ ਨੂੰ ਰੋਜ਼ਾਨਾ ਦੋ ਕੇਲੇ ਜ਼ਰੂਰ ਖਾਣੇ ਚਾਹੀਦੇ ਨੇ, ਇਸ ਨਾਲ ਸਰੀਰ ਅੰਦਰ ਤਾਕਤ ਮਿਲਦੀ ਹੈ ਕਿਉਂਕਿ ਇਸ ਵਿੱਚ ਜ਼ਿੰਕ ਪਾਇਆ ਜਾਂਦਾ ਹੈ। ਨੰਬਰ ਉਣੰਜਾ, ਜੇਕਰ ਧੁੱਪ ਕਾਰਨ ਤੁਹਾਡੇ ਚਿਹਰੇ ਦਾ ਰੰਗ ਕਾਲਾ ਪੈ ਗਿਆ ਤਾਂ ਤੁਸੀਂ ਅੰਗੂਰ ਦਾ ਰਸ ਕੱਢ ਕੇ ਆਪਣੇ ਚਿਹਰੇ ਉੱਪਰ ਲਗਾ ਲਓ, ਇਸ ਨਾਲ ਚਿਹਰੇ ਦਾ ਰੰਗ ਫਿਰ ਤੋਂ ਸਾਫ਼ ਹੋ ਜਾਵੇਗਾ। ਨੰਬਰ ਪੰਜਾਹ, ਜਿਨ੍ਹਾਂ ਨੂੰ ਚਿਹਰੇ ਤੇ ਬੇਸਣ ਮਾਫਕ ਨਹੀਂ ਹੁੰਦਾ ਉਹਨਾਂ ਨੂੰ ਮੁਲਤਾਨੀ ਮਿੱਟੀ ਦਾ ਇਸਤੇਮਾਲ ਆਪਣੇ ਚਿਹਰੇ ਉੱਪਰ ਕਰ ਲੈਣਾ ਚਾਹੀਦਾ, ਇਸ ਨਾਲ ਚਿਹਰੇ ਨੂੰ ਕਈ ਫਾਇਦੇ ਮਿਲਦੇ ਹਨ। ਮੇਰੇ ਪਿਆਰੇ ਦੋਸਤੋ, ਇਹ ਵੀਡੀਓ ਇੱਕ ਜਾਣਕਾਰੀ ਲਈ ਬਣਾਈ ਗਈ ਹੈ। ਜੇਕਰ ਤੁਸੀਂ ਕਿਸੇ ਬਿਮਾਰੀ ਦਾ ਸ਼ਿਕਾਰ ਹੋ ਤਾਂ ਇਹਨਾਂ ਤਰੀਕਿਆਂ ਨੂੰ ਅਪਣਾਉਣ ਤੋਂ ਪਹਿਲਾਂ ਇੱਕ ਵਾਰ ਆਪਣੇ ਡਾਕਟਰ ਨਾਲ ਸੰਪਰਕ ਜ਼ਰੂਰ ਕਰੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ, ਨਾਲ ਹੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।